ਦਿਨ ਥੋੜ੍ਹੇ ਹੀ ਰਹਿ ਗਏ ਸੂਣ 'ਚ, ਪੰਦਰਾਂ ਦਿਨ ਰਹਿੰਦੇ ਆ ਸੂਣ 'ਚ, ਲਾਟਰੀ ਆ ਮਿੱਤਰੋ। ਇੱਕ ਵਾਰ ਸਾਰੀ ਵੀਡੀਓ ਚੈੱਕ ਕਰ ਲਿਓ, ਕਿਹੜੇ ਘੋੜੇ ਤੋਂ ਆ ਗੱਭਣ ਤੇ ਮਗਰਲੀ ਵਾਰ ਕੀ ਦਿੱਤਾ ਜੀ, ਸਾਰੇ ਪ੍ਰੂਫ ਦਵਾਂਗੇ। ਸੋ ਆਜੋ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਰਾਹੀਂ ਜੁੜੇ ਹੋਏ ਆ, ਆਪਣੀ ਵੀਡੀਓ ਦੇਖ ਰਹੇ ਆ, ਤਾਂ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਅੱਜ ਫੇਰ ਇੱਕ ਬਹੁਤ ਚੰਗੀ ਘੋੜੀ ਲਿਆਏ ਆ। ਇੱਕ ਨਹੀਂ ਕਹਿ ਸਕਦੇ ਆਪਾਂ, ਦੋ ਕਹਿ ਸਕਦੇ ਹਾਂ, ਕਿਉਂਕਿ ਇਹ ਉਹ ਚੀਜ਼ ਆ ਜਿਹਨੇ ਪੰਜ ਪੰਦਰਾਂ ਸਤਾਰਾਂ ਦਿਨਾਂ ਤਾਈਂ ਇੱਕ ਬੱਚੇ ਨੂੰ, ਮੰਨ ਲਓ ਇੱਕ ਨਵੇਂ ਮੈਂਬਰ ਨੂੰ ਜਨਮ ਦੇ ਦੇਣਾ। ਕਹਿਣ ਤੋਂ ਮਤਲਬ ਘੋੜੀ ਗੱਭਣ ਆ ਦੋਸਤੋ, ਦਿਨ ਪੰਦਰਾਂ ਤੋਂ ਸਤਾਰਾਂ ਹੀ ਰਹਿੰਦੇ ਆ। ਦੁੱਧ ਦੁੱਧ ਲਾਇਆ ਹੋਇਆ ਘੋੜੀ ਦਾ, ਮਾਰਵਾੜੀ ਘੋੜੀ ਆ, ਮਹੂਆ ਰੰਗ ਦੀ ਆ। ਕਿੰਨੀ ਉਮਰ ਆ, ਕੀ ਹਾਈਟ ਆ, ਕਿਹੜੇ ਘੋੜੇ ਤੋਂ ਗੱਭਣ ਆ, ਸਾਰੀ ਡਿਟੇਲ ਹੀ ਦਵਾਂਗੇ। ਤੇ ਮਗਰਲੇ ਸੂਏ ਕੀ ਦਿੱਤਾ, ਉਹਦੀਆਂ ਵੀ ਆਪਣੇ ਕੋਲ ਫੋਟੋ ਵੀਡੀਓ ਪਈ ਆ, ਕਿਹੜੇ ਘੋੜੇ ਤੋਂ ਬੱਚਾ ਦਿੱਤਾ, ਕਿੱਦਾਂ ਦੀ ਮਾਰਕਿੰਗ ਦਿੱਤੀ, ਸਾਰੇ ਤੁਹਾਨੂੰ ਪ੍ਰੂਫ ਦਵਾਂਗੇ ਦੋਸਤੋ। ਸੋ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਚੱਲਦੀ ਚੱਲਦੇ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ, ਤਾਂ ਜੋ ਤੁਹਾਡੇ ਤਾਈਂ ਸਭ ਤੋਂ ਪਹਿਲਾਂ ਆਏ ਜਾਨਵਰ ਦੀ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਦਿੰਨੇ ਆਪਾਂ ਘੋੜੀ ਦੀ ਡਿਟੇਲ। ਰੰਗ ਤੁਸੀਂ ਦੇਖ ਲਿਆ ਦੋਸਤੋ, ਮਹੂਆ ਰੰਗ ਦੀ ਘੋੜੀ ਆ, ਮਾਰਵਾੜੀ ਘੋੜੀ ਤੇ ਗਰਦਨ ਕੰਨ ਫਰੇਮ ਪੂਰਾ ਚੰਗਾ, ਆਪਾਂ ਕੰਡੀਸ਼ਨ ਵਾਲੀ ਘੋੜੀ ਕਹਿ ਸਕਦੇ ਹਾਂ। ਤੇ ਹਾਂਜੀ ਦੋਸਤੋ, ਪਹਿਲਾਂ ਤਾਂ ਜਿਹੜੀ ਚੀਜ਼ ਆਪਾਂ ਲਾਟਰੀ ਵਾਲੀ ਕਹੀ, ਉਹਦਾ ਹੀ ਕਲੀਅਰ ਕਰਦੇ ਹਾਂ ਆਪਾਂ, ਉਹਦੀ ਐਕਸਪਲੇਨੇਸ਼ਨ ਹੀ ਦਿੰਦੇ ਹਾਂ। ਲਾਟਰੀ ਵਾਲੀ ਦੋਸਤੋ ਘੋੜੀ ਆਪਾਂ ਤਾਂ ਕਿਹਾ, ਦਿਨ ਇਹਦੇ ਪੰਦਰਾਂ ਕੁ ਮਸਾਂ ਹੀ ਰਹਿੰਦੇ ਆ। ਸੋ ਕੋਈ ਵੀ ਆਪਾਂ ਲਾਟਰੀ ਪਾਈਏ, ਦੁੱਗਣੀ ਹੁੰਦੀ ਆਪਾਂ ਦੇਖੀ ਨਹੀਂ ਹੁੰਦੀ, ਰਿਸਕ ਹੀ ਹੁੰਦਾ, ਪਰ ਇਹ ਘੋੜੀ ਉਹ ਆ ਜਿਹਨੇ ਦੁੱਗਣੀ ਹੋ ਜਾਣਾ। ਕਿਉਂ ਪਹਿਲਾਂ ਤਾਂ ਇਹਦਾ ਆਪਦਾ ਰੇਟ ਹੀ ਬਹੁਤ ਜਾਇਜ਼ ਆ। ਗੱਭਣ ਘੋੜੀ ਚੰਬੀ ਨਹੀਂ ਕੋਈ ਆਹ ਮੁੱਲ 'ਚ ਦਿੰਦਾ ਜਿਹੜੇ 'ਚ ਆਪਾਂ ਮਾਰਵਾੜੀ ਦੇ ਦੇਣੀ ਆ। ਬਾਕੀ ਸੂਣ ਦੇ ਜਮਾਂ ਨੇੜੇ ਆ ਦਿਨਾਂ ਨੂੰ, ਮੰਨ ਲਓ ਬਸ਼ੀਰਾ ਦੇ ਬਸ਼ੀਰੀ ਦੇ ਦੇ ਦੇਣਾ ਇਹਨੇ ਚੰਗਾ ਹੀ ਆ, ਕਿਉਂ ਚੰਗੇ ਘੋੜੇ ਤੋਂ ਗੱਭਣ ਆ। ਤੇ ਮੰਨ ਲਓ ਵੀ ਦੁੱਗਣਾ ਹੋ ਜਾਣਾ ਦੋ ਜਾਨਵਰਾਂ ਦਾ, ਆਪਾਂ ਐਂ ਵੀ ਕਹਿ ਸਕਦੇ ਹਾਂ ਦੋ ਜਾਨਵਰਾਂ ਦੇ ਦੋ ਜਾਨਵਰ ਆਪਾਂ ਇੱਕ ਦੇ ਮੁੱਲ ਦੇ ਰਹੇ ਹਾਂ। ਤੇ ਐਂ ਅੱਧੇ ਵੀਰਾਂ ਨੇ ਕਮੈਂਟ ਕਰਨਾ ਬਾਈ ਹਾਂ ਤੂੰ ਆਪਦੇ ਘਰੇ ਰੱਖ ਲੈ, ਤੂੰ ਸਵਾਲਾ। ਪਹਿਲਾਂ ਤਾਂ ਪਹਿਲੀ ਗੱਲ ਬਾਈ, ਆਪਣੇ ਘਰੇ ਪਹਿਲਾਂ ਹੀ ਸੱਤ ਅੱਠ ਘੋੜੀਆਂ ਬਰੀਡਿੰਗ 'ਤੇ ਲਾਈਆਂ ਹੋਈਆਂ, ਪਰ ਆਪਾਂ ਕੋਈ ਐਂ ਵੀ ਨਹੀਂ ਵੀ ਸਿੱਟ ਕੇ ਦੇਣੀ ਹੈ ਨਾ। ਜੇ ਕੋਈ ਨਾ ਸਤਾਰਾਂ ਦਿਨ, ਪੰਦਰਾਂ ਸਤਾਰਾਂ ਦਿਨ ਰਹਿੰਦੇ ਆ, ਸੇਲ ਹੋ ਗਈ ਤਾਂ ਠੀਕ ਹੈ, ਨਹੀਂ ਤਾਂ ਆਪਣੇ ਘਰੇ ਤਾਂ ਇਹਨੇ ਸੂਈ ਪੈਣਾ ਕਰਮ ਵਾਲੀ ਨੇ। ਤੇ ਦੋਸਤੋ, ਬਾਲ ਭੌਰੀਆਂ ਦੀ ਸਾਫ ਆ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਕੰਨਾਂ ਕੁੰਨਾਂ ਦੀ ਬਹੁਤ ਜ਼ਿਆਦਾ ਚੰਗੀ ਆ, ਗਰਦਨ ਦਾ ਫਰੇਮ ਆ ਬਹੁਤ ਜ਼ਿਆਦਾ ਚੰਗਾ, ਰੰਗ ਬਹੁਤ ਚੰਗਾ, ਮਹੂਆ ਰੰਗ ਆ। ਤੇ ਪੇਟਲ ਘੋੜੀ ਆ ਮੇਨ ਗੱਲ ਆ ਜਿਹੜੀ। ਤੇ ਮਗਰਲੇ ਸੂਏ ਦੋਸਤੋ ਇਹਨੇ ਵਛੇਰੀ ਦਿੱਤੀ ਸੀ ਤੇਲੀਆ ਕੁਵੈਤ, ਚਾਰੇ ਲੱਤਾਂ ਉਹਦੀਆਂ ਕਾਲੀਆਂ, ਰੰਗ ਸਾਰਾ ਕੁਵੈਤ ਤੇ ਮੱਥੇ ਦਿੱਤਾ ਸੀ ਫੁੱਲ, ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਦਿੱਤੀ ਸੀ। ਆਪਣੇ ਕੋਲ ਫੋਟੋਆਂ ਪਈਆਂ ਦੋਸਤੋ, ਮੈਂ ਉਹ ਵੀ ਜੇ ਕਿਸੇ ਭਰਾ ਨਾਲ ਸੌਦਾ ਬਣਿਆ ਤਾਂ ਆਪਾਂ ਉਹਨੂੰ ਫੋਟੋਆਂ ਵੀ ਦੇ ਦਾਂਗੇ। ਤੇ ਦੁਬਾਰਾ ਫੇਰ ਉਸ ਘੋੜੇ ਤੋਂ ਹੀ ਗੱਭਣ। ਲੌਂਗੋਵਾਲ ਪਿੰਡ, ਸੰਗਰੂਰ ਦੇ ਨੇੜੇ ਲੌਂਗੋਵਾਲ ਪਿੰਡ ਪੈ ਜਾਂਦਾ ਦੋਸਤੋ, ਉੱਥੇ ਲਾਲ ਰਤਨ ਦਾ ਬੱਚਾ ਖੜਾ, ਉਹ ਘੋੜੇ ਤੋਂ ਦੁਬਾਰਾ ਗੱਭਣ ਤੇ ਮਗਰਲੇ ਸੂਏ ਵੀ ਉਸ ਦੀ ਬੱਚੀ ਹੀ ਸੀ ਇਹਦੇ। ਸੋ ਦੋਸਤੋ ਤੁਸੀਂ ਉਹ ਘੋੜੇ ਦਾ ਤੇ ਆਹ ਘੋੜੀ ਦਾ ਰਿਜ਼ਲਟ ਵੀ ਚੈੱਕ ਕਰ ਸਕਦੇ ਆ ਵੀ ਕੀ ਦਿੰਦੀ ਆ ਨਾ ਘੋੜੀ। ਤੇ ਬਾਕੀ ਪੇਟਲਾ ਘੋੜੀ, ਹੱਥਾਂ ਪੈਰਾਂ ਦੀ ਸਾਫ਼ ਅਤੇ ਸਾਊ, ਠੰਡੀ ਬਹੁਤ ਜ਼ਿਆਦਾ, ਬੱਚਿਆਂ ਵਾਲੀ ਘੋੜੀ ਆ। ਤੇ ਸਵਾਰੀ ਦੀ ਤਾਂ ਤੁਸੀਂ ਗੱਲ ਹੀ ਛੱਡੋ, ਤੁਰਦੀ ਆ ਤਾਂ ਨਜ਼ਾਰਾ ਲਿਆ ਦਿੰਦੇ ਆ, ਚਾਹੇ ਉੱਪਰ ਪਾਣੀ ਦਾ ਗਲਾਸ ਰੱਖ ਕੇ ਬਹਿ ਜਾਓ, ਐਂ ਨਹੀਂ ਵੀ ਪਾਣੀ ਉਛਲ ਵੀ ਜਾਊ। ਬਹੁਤ ਸੋਹਣਾ ਚਾਲ, ਪੱਚੀ ਤੀਹ ਤੇ ਰੇਵੀ ਅੱਜ ਵੀ ਤੁਰਦੇ ਜਿਵੇਂ ਸੂਣ ਦੇ ਨੇੜੇ ਗੱਭਣ ਹਨਾ, ਫੇਰ ਵੀ ਚਾਲ ਫੁੱਲ ਆ। ਤੇ ਹਾਈਟ ਦੀ ਗੱਲ ਕਰੀਏ ਤਾਂ ਦੋਸਤੋ ਜਿਹੜੀ ਇਹਦੀ ਹਾਈਟ ਆ ਪ੍ਰੋਪਰ ਉਣਾਹਠ ਇੰਚ ਹਾਈਟ ਆ ਜੀ। ਲੈਂਥ ਲੁੰਥ ਦੀ ਚੰਗੀ ਆ। ਪੇਟ ਘੋੜੀ ਆ, ਪੇਟ ਬਹੁਤ ਜ਼ਿਆਦਾ ਛੱਡਿਆ ਹੋਇਆ ਤੇ ਗਰਦਨ ਦਾ ਕੁੰਡ ਕੰਡੀਸ਼ਨ ਬਹੁਤ ਚੰਗੀ। ਜਿਹੜੀ ਇਹਦੀ ਮਾਰਵਾੜੀ ਵਛੇਰੀ ਉਹ ਵੀ ਪੂਰੀ ਵਧੀਆ ਕੁਆਲਿਟੀ ਦੀ ਆ। ਮੰਨ ਲਓ ਜਿਹੜੇ ਆਪਾਂ ਮਾਰਵਾੜੀ ਵਿੱਚ ਕੰਨ ਭਾਲਦੇ ਹੁੰਦੇ ਆ, ਛੋਟਾ ਕੰਨ ਤੇ ਅੱਧੀ ਅੱਧੀ ਕੁੰਡੀ ਮੁੜੀ ਹੋਈ ਆ। ਰੰਗ ਬਹੁਤ ਸੋਹਣਾ ਕੁਮੈਤ ਰੰਗ, ਚਾਰੇ ਲੱਤਾਂ ਕਾਲੀਆਂ, ਮੱਥੇ ਫੁੱਲ ਮਾਰਕਾ ਇਹ ਪੂਰਾ ਪ੍ਰੋਪਰ ਸੋਹਣਾ ਦਿੱਤਾ ਤੇ ਹਾਈਟ ਵੀ ਬਹੁਤ ਸੋਹਣੀ ਕੱਢ ਰਹੀ ਆ। ਘੋੜੀ ਦੇ ਨਾਲ ਫਿਰਦੀ ਦੀਆਂ ਫੋਟੋਆਂ ਪਈਆਂ ਆਪਣੇ ਕੋਲ। ਦੇਖੋ ਖੜਨੀ ਖੁੜਨੀ ਕਿੰਨੀ ਚੰਗੀ। ਸੋ ਆਪਦੇ ਆਪ ਚ ਘੋੜੀ ਚ ਕੁਆਲਿਟੀ ਹੈ ਤਾਂ ਇਹਨੇ ਮੂਹਰੇ ਬੱਚਾ ਤਾਂ ਕੁਆਲਿਟੀ ਦਾ ਦੋਸਤੋ ਦੇਣਾ ਹੀ ਦੇਣਾ। ਤੇ ਬਾਕੀ ਤੁਸੀਂ ਜੇ ਕਿਸੇ ਭਰਾ ਨਾਲ ਆਪਣਾ ਸੌਦਾ ਬਣਿਆ ਆਪਦੀ ਗੱਭਣ ਚੈੱਕ ਵੀ ਕਰਵਾ ਸਕਦਾ, ਪਰ ਹੁਣ ਤਾਂ ਇਹਦਾ ਢਿੱਡ ਹੀ ਦੱਸੀ ਜਾਂਦਾ ਗੱਭਣ ਦਾ ਹਨਾ। ਦੁੱਧ ਦੁੱਧ ਲਾ ਚੱਲੀ ਘੋੜੀ, ਸਵਾਰੀ ਦੀ ਪਾਸ ਆ, ਹੱਥਾਂ ਪੈਰਾਂ ਦੀ ਸਾਫ ਆ, ਸਾਰੀ ਆਪਾਂ ਦਿਖਾਤੀ ਦੋਸਤੋ। ਫੇਰ ਵੀ ਜੇ ਕਿਸੇ ਭਰਾ ਨੂੰ ਕੋਈ ਡਿਟੇਲ ਰਹਿੰਦੀ ਹੋਈ ਵੀਡੀਓ 'ਚ ਜਲਦੀ ਜਲਦੀ ਚੇਤਾ ਭੁੱਲ ਗਿਆ ਹੋਵੇ ਦੱਸਣ ਦਾ, ਤਾਂ ਉੱਪਰ ਚੱਲ ਪਏ ਨੰਬਰਾਂ ਨੰਬਰਾਂ 'ਤੇ ਸੰਪਰਕ ਕਰ ਲਿਓ ਤੇ ਮਿਲਦੇ ਆਪਾਂ ਜਲਦ ਨਵੀਂ ਵੀਡੀਓ ਨਾਲ। ਧੰਨਵਾਦ।